ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਇੱਕ ਬਹੁਤ ਹੀ ਪਿਆਰੀ ਜਿਹੀ ਕਹਾਣੀ। ਇਹ ਕਹਾਣੀ ਦੋ ਧੀਆਂ ਦੀ ਮਾਂ ਦੀ ਕਹਾਣੀ ਆ। ਉਮੀਦ ਕਰਦੇ ਹਾਂ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਏਗੀ। ਸੋ ਦੋਸਤੋ, ਦੋ ਧੀਆਂ ਦੀ ਮਾਂ ਨੂੰ ਆਪਣੀ ਸਾਰੀ ਉਮਰ ਸਮਾਜ ਦੇ ਤਾਨੇ ਮਿਹਣੇ ਹੀ ਸੁਣਨੇ ਪੈਂਦੇ ਨੇ। ਉਸ ਨੂੰ ਦਲਾਸੇ ਤਾਂ ਐਵੇਂ ਦਿੱਤੇ ਜਾਂਦੇ ਨੇ ਜਿਵੇਂ ਕਿ ਉਹ ਬੇਔਲਾਦ ਹੁੰਦੀ ਹੋਵੇ। ਕੋਈ ਉਸ ਨੂੰ ਕਹਿ ਦਿੰਦਾ ਹੈ, ਚੱਲ ਇੱਕ ਸੀ, ਦੂਜੀ ਵਾਰੀ ਰੱਬ ਸੁਣ ਲੈਂਦਾ, ਘਰ ਦੀ ਜੜ੍ਹ ਲੱਗ ਜਾਂਦੀ। ਕੋਈ ਕਹਿੰਦਾ ਹੈ, ਚੱਲ ਕੋਈ ਨਾ, ਇਹ ਵੀ ਰੱਬ ਦਾ ਜੀਅ ਹੁੰਦੀਆਂ ਨੇ। ਕੋਈ ਕਹਿੰਦਾ ਹੈ, ਚੱਲ ਕੋਈ ਨਾ, ਰੱਬ ਅਗਲੀ ਵਾਰੀ ਜ਼ਰੂਰ ਸੁਣੇਗਾ। ਕੋਈ ਕਹਿੰਦਾ ਹੈ, ਜੇ ਇਹ ਹਨੇਰੀ ਆਈ ਹੈ ਤੇ ਮੀਂਹ ਵੀ ਜ਼ਰੂਰ ਪਵੇਗਾ। ਕੁਦਰਤ ਦਾ ਸ਼ੁਕਰ ਕਰੋ, ਤੁਹਾਡੇ ਔਲਾਦ ਤਾਂ ਹੈ ਨਾ। ਕੁਦਰਤ ਦਾ ਸ਼ੁਕਰ ਕਰੋ, ਤੁਹਾਡਾ ਬੱਚਾ ਤੰਦਰੁਸਤ ਹੈ। ਕਿੰਨੇ ਲੋਕ ਨੇ ਜਿਨ੍ਹਾਂ ਨੂੰ ਬੇਔਲਾਦ ਨਸੀਬ ਨਹੀਂ ਹੁੰਦੀ। ਕਿੰਨੇ ਲੋਕ ਨੇ ਜਿਨ੍ਹਾਂ ਦੇ ਬੱਚੇ ਅਪਾਹਿਜ ਪੈਦਾ ਹੁੰਦੇ ਨੇ। ਮੂਰਖ ਲੋਕ ਹੁੰਦੇ ਨੇ ਜੋ ਧੀ ਹੋਈ ਤੇ ਮੂੰਹ ਬਣਾਉਂਦੇ ਨੇ, ਪੁੱਤ ਹੋਏ ਤੇ ਖੁਸ਼ੀ ਮਨਾਉਂਦੇ ਨੇ। ਬੇਅਕਲੇ ਲੋਕ ਹੁੰਦੇ ਨੇ ਉਹ ਜੋ ਪਹਿਲਾ ਬੱਚਾ ਧੀ ਹੋਈ ਤੇ ਨਾ ਮਠਿਆਈ ਵੰਡਦੇ ਨੇ, ਨਾ ਨਿੰਮ ਬੰਨ੍ਹਦੇ ਨੇ। ਜੋ ਦੂਜਾ ਬੱਚਾ ਪੁੱਤ ਹੁੰਦਾ ਤੇ ਰਿਸ਼ਤੇਦਾਰੀਆਂ ਦੇ ਵਿੱਚ ਜਾ ਕੇ ਆਪ ਮਠਿਆਈ ਦੇ ਦਿੰਦੇ ਨੇ, ਘਰ ਦੇ ਦਰਵਾਜ਼ਿਆਂ ਤੇ ਨਿੰਮ ਬੰਨ੍ਹੀ ਜਾਂਦੀ ਹੈ। ਪਤਾ ਨਹੀਂ ਅਜਿਹੇ ਲੋਕ ਆਪਣੇ ਬੱਚਿਆਂ ਦੀ ਅੱਖਾਂ ਦੇ ਵਿੱਚ ਅੱਖਾਂ ਕਿਵੇਂ ਪਾ ਲੈਂਦੇ ਨੇ, ਜੋ ਪੁੱਤ ਬਾਰੇ ਸਭ ਰਸਮਾਂ ਮਨਾਉਂਦੇ ਨੇ, ਧੀ ਬਾਰੇ ਕੋਈ ਰਸਮ ਨਹੀਂ ਮਨਾਉਂਦੇ। ਸੁੱਖ। ਸੋ ਦੋਸਤੋ, ਇਹ ਸੀ ਅੱਜ ਦੀ ਦੋ ਧੀਆਂ ਦੀ ਮਾਂ ਦੀ ਕਹਾਣੀ। ਸੋ ਦੋਸਤੋ, ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਕਿ ਤੁਸੀਂ ਵੀ ਇਹੀ ਸੋਚ ਦੇ ਮਾਲਿਕ ਹੋ ਜਾਂ ਕੀ ਸੋਚਦੇ ਹੋ, ਜ਼ਰੂਰ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਨਾਲ। Thank you so much.